ਇਸ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ Sydney Metro ਬਾਰੇ। Sydney ਵਿੱਚ ਦੋ ਤਰ੍ਹਾਂ ਦੀਆਂ ਟ੍ਰੇਨਾਂ ਹੈਗੀਆਂ, ਇੱਕ Sydney ਟ੍ਰੇਨ ਕਹਿੰਦੇ ਆ, ਜਿਹੜੀਆਂ ਲੋਕਲ ਟ੍ਰੇਨਾਂ ਚੱਲਦੀਆਂ, ਤੇ ਇੱਕ ਨਵੀਂ Sydney Metro ਇੰਟਰੋਡਿਊਸ ਹੋਈ ਪਿਛਲੇ ਕੁਝ ਸਾਲਾਂ ਤੋਂ। ਤੇ ਅੱਜ ਦੇ ਵਲੌਗ ਵਿੱਚ ਆਪਾਂ ਗੱਲ ਕਰਾਂਗੇ Sydney Metro ਬਾਰੇ। Sydney Metro ਜਿਹੜੀ ਆ, ਇਹ ਚੱਲਦੀ ਆ, ਨਵੀਂ ਲਾਈਨ ਆ, ਟੈਲਾਵੋਂਗ ਤੋਂ ਲੈ ਕੇ ਸਿਡਨਮ ਤੱਕ ਹੁਣ ਜਾ ਰਹੀ ਆ, ਤੇ ਕੁਝ ਹੋਰ ਮੈਟਰੋ ਲਾਈਨ ਹੈਗੀਆਂ ਜਿਹੜੀਆਂ ਅੰਡਰ ਕੰਸਟਰਕਸ਼ਨ ਆ, ਪੈਰਾਮੈਟਾ ਤੋਂ ਸਿਟੀ ਤੇ ਉਧਰ ਨਵੀਂ ਏਅਰਪੋਰਟ ਤੋਂ ਸੇਂਟ ਮੈਰੀ ਤੱਕ। ਤੇ ਇਹ ਆਪਾਂ ਹੁਣ ਚੱਲੇ ਆ ਮੈਟਰੋ ਵਿੱਚ ਰਾਊਜ਼ ਹਿਲ ਸਟੇਸ਼ਨ ਤੋਂ।
Please stand clear. Doors closing.
ਤੇ ਆਪਾਂ Sydney Metro ਦੀ ਗੱਲ ਕਰਨ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਜਨਰਲ ਗੱਲ ਦੱਸ ਦਿਆਂ ਕਿ Sydney ਵਿੱਚ ਜਿਹੜੀ ਪਬਲਿਕ ਟਰਾਂਸਪੋਰਟ ਆ, ਉਹ ਜਿਹੜੀ ਕਿਹੜੀ ਕਿਹੜੀ ਹੈਗੀ ਆ। ਇੱਕ ਤਾਂ Sydney Metro ਆ, ਇੱਕ SydneyTrains ਆ, ਬੱਸੇਜ ਆ ਅਤੇ ਫੈਰੀ ਆ ਅਤੇ ਲਾਈਟ ਰੇਲ ਆ। ਅਤੇ Sydney Metro ਜਿਹੜੀ ਆ, ਉਹ ਪਿਛਲੇ ਚੌਵੀ ਪੱਚੀ ਦੇ ਡਾਟੇ ਅਨੁਸਾਰ ਦਸ ਪਰਸੈਂਟ ਟੋਟਲ ਕਸਟਮਰ ਨੂੰ ਕਰ ਰਹੀ ਹੈ, ਉਹਦਾ ਮਤਲਬ ਟਰਾਂਸਪੋਰਟ। ਅਤੇ ਜਿਹੜੀਆਂ SydneyTrains ਆ, ਉਹ ਬਤਾਲੀ ਪੁਆਇੰਟ ਉਣਹੱਤਰ ਪਰਸੈਂਟ ਆ, ਬਤਾਲੀ ਪੁਆਇੰਟ ਸਿਕਸ ਨੌ, ਅਤੇ ਜਿਹੜੀਆਂ ਬੱਸੇਜ ਆ, ਉਹ ਥਰਟੀ ਸੈਵਨ ਪੁਆਇੰਟ ਨਾਈਨ ਟੂ ਆ, ਅਤੇ ਜਿਹੜੀਆਂ ਫੈਰੀਜ਼ ਆ, ਉਹ ਟੂ ਪੁਆਇੰਟ ਏਟ ਜ਼ੀਰੋ, ਦੋ ਪੁਆਇੰਟ ਅੱਠ ਸਿਫਰ, ਅਤੇ ਲਾਈਟ ਰੇਲ, ਇੱਕ ਲਾਈਟ ਰੇਲ ਵੀ ਟਰਾਂਸਪੋਰਟ ਦਾ ਸਾਧਨ ਹੈ, ਉਹ ਸਿਕਸ ਪੁਆਇੰਟ ਸਿਕਸ ਵਨ ਆ, ਛੇ ਪੁਆਇੰਟ ਛੇ ਇੱਕ ਨਾਲ। ਸੋ ਇਹ ਜਿਹੜੀਆਂ ਹੋ ਗਈਆਂ ਮੈਟਰੋ, ਇੱਕ SydneyTrains, ਇੱਕ ਬੱਸੇਜ, ਇੱਕ ਫੈਰੀ ਅਤੇ ਇੱਕ ਲਾਈਟ ਰੇਲ, ਇਹ Sydney ਦੇ ਵਿੱਚ ਜਿਹੜੇ ਆ ਪਬਲਿਕ ਟਰਾਂਸਪੋਰਟ ਦਾ ਸਾਧਨ ਆ। ਅਤੇ ਇਹਨਾਂ ਵਿੱਚੋਂ ਜਿਹੜੀ ਮੈਟਰੋ ਆ, ਇਹ ਪ੍ਰਾਈਵੇਟਲੀ ਰਨ ਆ, ਟ੍ਰੇਨਜ ਗੌਰਮੈਂਟ ਬਾਰੇ ਆ, ਗੌਰਮੈਂਟ ਦੁਆਰਾ, ਅਤੇ ਜਿਹੜੀਆਂ ਬੱਸੇਜ ਆ, ਕੁਛ ਪ੍ਰਾਈਵੇਟ ਆ, ਕੁਛ ਗੌਰਮੈਂਟ ਦੁਆਰਾ, ਅਤੇ ਫੈਰੀ ਵੀ ਇੱਦਾਂ ਹੀ ਆ, ਅਤੇ ਲਾਈਟ ਰੇਲ ਇਹਦੀ ਗੌਰਮੈਂਟ ਦੁਆਰਾ ਇਹ ਰਨ ਹੋ ਰਹੀਆਂ। ਅਤੇ ਇਹਨਾਂ ਸਾਰੀਆਂ ਵਿੱਚ ਜੇ ਤੁਸੀਂ ਟਰੈਵਲ ਕਰਨਾ ਚਾਹੁੰਦੇ ਆ, ਤਾਂ ਉਹਦੇ ਵਾਸਤੇ ਜਿਹੜਾ ਟਿਕਟਿੰਗ ਸਿਸਟਮ ਆ, ਉਹ ਇੱਕ ਕਾਰਡ ਆ, ਉਹਨੂੰ ਉਹਨਾਂ ਓਪਲ ਕਾਰਡ ਰੱਖਿਆ, ਕਿਉਂਕਿ Australia ਜਿਹੜਾ ਸੀ ਉਹ ਓਪਲ ਵਾਸਤੇ ਮਸ਼ਹੂਰ ਸੀ, ਅਤੇ ਇਹਨਾਂ ਨੇ ਕਾਰਡ ਦਾ ਨਾਮ ਹੀ ਫਿਰ ਓਪਲ ਕਾਰਡ ਰੱਖਤਾ। ਉਹ ਕਾਰਡ ਜਿਹੜਾ ਉਹਨਾਂ ਸਾਰੇ ਮੋਡਸ ਦੇ ਵਿੱਚ ਚੱਲਦਾ ਇੱਕ, ਅਤੇ ਜੇ ਉਹ ਅਡਲਟ ਨੇ ਖਰੀਦਣਾ ਕਾਰਡ ਤਾਂ ਉਹ ਵੀਹ ਡਾਲਰ ਦਾ ਹੁੰਦਾ, ਅਤੇ ਜੇ ਚਾਈਲਡ ਨੇ ਖਰੀਦਣਾ ਤਾਂ ਉਹ ਦਸ ਡਾਲਰ ਦਾ ਹੁੰਦਾ। ਤੁਸੀਂ ਉਹ ਕਾਰਡ ਲੈ ਲਓ ਅਤੇ ਫਿਰ ਉਹਨੂੰ ਆਪਣੀ ਲੋੜ ਅਨੁਸਾਰ ਟੋਪ ਅਪ ਕਰੀ ਜਾਓ। ਅਤੇ ਫਿਰ ਆਪਾਂ ਕਿਤੇ ਬਾਅਦ 'ਚ ਡਿਸਕਸ ਕਰਾਂਗੇ ਕਿ ਕਿਹੜਾ ਕਿੰਨਾ ਫੇਅਰ ਲੱਗਦਾ, ਟੋਟਲ ਕਿੰਨਾ, ਉਹ ਆਪਾਂ ਕਿਸੇ ਦੂਜੇ ਵਲੋਗ 'ਚ ਵੇਖਾਂਗੇ। ਇਸ ਵਲੋਗ ਦੇ ਵਿੱਚ ਆਪਾਂ ਮੈਟਰੋ ਬਾਰੇ ਡਿਸਕਸ ਕਰਨਾ। ਅਤੇ ਇਹ ਜਿਹੜਾ ਓਪਲ ਕਾਰਡ ਤੋਂ ਬਿਨਾਂ ਤੁਸੀਂ ਜਿਹੜਾ ਤੁਹਾਡਾ ਕ੍ਰੈਡਿਟ ਕਾਰਡ ਆ ਜਾਂ ਡੈਬਿਟ ਕਾਰਡ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ। ਉਹ ਜੋ ਤੁਸੀਂ ਇੱਕ ਵਾਰੀ ਟੈਪ ਔਨ ਕਰਨਾ ਅਤੇ ਫਿਰ ਜਿੱਥੇ ਜਾ ਕੇ ਉਤਰੇ ਉੱਥੇ ਟੈਪ ਆਫ ਕਰਨਾ, ਅਤੇ ਉਹਨੇ ਅਕੋਰਡਿੰਗਲੀ ਜਿਹੜਾ ਆਪਣਾ ਉਹ ਫੇਅਰ ਕੈਲਕੂਲੇਟ ਕਰ ਲੈਣਾ। ਅਤੇ ਇਸ ਕਰਕੇ ਅਤੇ ਬਾਕੀ ਕੁਛ ਡਿਸਕਾਊਂਟ ਵੀ ਹੁੰਦਾ ਕਿ ਜੇ ਤੁਸੀਂ ਬੱਸ ਤੋਂ ਬਾਅਦ ਟ੍ਰੇਨ ਲਈ ਆ ਇੱਕ ਘੰਟੇ ਦੇ ਵਿੱਚ ਵਿੱਚ, ਤਾਂ ਤੁਹਾਨੂੰ ਉਹਦਾ ਦੋ ਡਾਲਰ ਡਿਸਕਾਊਂਟ ਵੀ ਮਿਲ ਜਾਂਦਾ, ਇੱਦਾਂ ਕੁਛ ਹੁੰਦਾ।
ਅਤੇ ਇਹੋ ਜਿਹਾ ਉਹਦਾ ਵੀ ਨਾਲ ਫਾਇਦਾ ਹੈਗਾ ਵੀ ਜਿਹੜੇ ਬੰਦੇ ਪਹਿਲੋਂ ਘਰ ਤੋਂ ਬੱਸ ਲੈਂਦੇ ਆ, ਬਾਅਦ 'ਚ ਮੁੜ ਕੇ ਟ੍ਰੇਨ ਲੈਂਦੇ ਆ, ਅਤੇ ਉਹਨਾਂ ਨੂੰ ਕੁਛ ਡਿਸਕਾਊਂਟ ਮਿਲ ਜੇ। ਇਨਕਰੇਜ ਕੀਤਾ ਜਾਂਦਾ ਕਿ ਸੜਕਾਂ 'ਤੇ ਟਰੈਫਿਕ ਘਟਾਈ ਜਾਵੇ ਤਾਂ ਕਿ ਮੈਕਸੀਮਮ ਲੋਕ ਜਿਹੜੇ ਉਹ ਪਬਲਿਕ ਟਰਾਂਸਪੋਰਟ ਯੂਜ ਕਰਨ। ਅਤੇ ਹੁਣ ਆਪਾਂ ਚਲੋ ਐਕਚੁਅਲੀ ਗੱਲ ਕਰਦੇ ਹਾਂ ਕਿ ਜਿਹੜੀ ਹੈਗੀ Sydney Metro, ਇਹ ਇਹਦੀ ਹਿਸਟਰੀ ਬਾਰੇ ਕਿ ਕਿਵੇਂ ਇਹਦੀ ਹੋਂਦ ਆਈ, ਹੋਂਦ ਵਿੱਚ ਆਈ ਜਾਂ ਇਹਦੀ ਕੰਸਟਰਕਸ਼ਨ ਹੋਈ। ਕਿਉਂਕਿ ਪਹਿਲਾਂ ਤਾਂ Sydney ਟ੍ਰੇਨ ਸੀ ਅਤੇ ਸਭ ਤੋਂ ਪਹਿਲਾਂ ਇੱਕ ਨਾ ਰੇਲਵੇ ਦਾ ਸੀਗਾ ਕੋਆਰਡੀਨੇਟਰ ਜਨਰਲ ਰੌਨ ਕ੍ਰਿਸਟੀ, ਉਹਨੇ ਲਗਭਗ ਦੋ ਹਜ਼ਾਰ ਇੱਕ ਵਿੱਚ ਆਈਡੀਆ ਦਿੱਤਾ ਸੀ ਕਿ ਇੱਕ ਇੰਡੀਪੈਂਡੈਂਟ ਨੈਟਵਰਕ ਡਿਵੈਲਪ ਕੀਤਾ ਜਾਵੇ ਫਿਊਚਰ ਵਾਸਤੇ, ਜਿਹੜਾ ਵੀਹ ਸੌ ਵੀਹ ਦੀ ਪੋਪੂਲੇਸ਼ਨ ਹੈ ਉਹਨੂੰ ਹੈਂਡਲ ਕਰਨ ਲਈ ਵੀ Sydney Metro. ਪਰ ਇਹਦਾ ਜਿਹੜਾ ਆਈਡੀਆ ਸੀ ਉਹ ਛੇਤੀ ਉਹਨਾਂ ਨੇ ਗੌਰਮੈਂਟ ਨੇ ਮੰਨਿਆ ਨਹੀਂ, ਬਾਅਦ 'ਚ ਉਹਨਾਂ ਨੇ ਡਰੋਪ ਕਰਤਾ। ਪਰ ਬਾਅਦ ਵਿੱਚ ਫਿਰ ਉਹਨਾਂ ਨੇ ਇਹਨੂੰ ਦੁਬਾਰਾ ਸੋਚਿਆ ਦੋ ਹਜ਼ਾਰ ਸੱਤ 'ਚ ਕਿ ਹੋਣਾ ਚਾਹੀਦਾ ਇੱਦਾਂ ਦਾ ਕੁਛ, ਅਤੇ ਫਿਰ ਉਹਨਾਂ ਨੇ ਕੋਈ ਮੈਟਰੋ ਦੀਆਂ ਵੱਖ ਵੱਖ ਇੱਦਾਂ ਆਈਆਂ ਵੀ ਕਿੱਥੋਂ ਕਿੱਥੇ ਡਿਵੈਲਪ ਕੀਤੀ ਜਾਵੇ। ਕਿਤੇ ਵਿੱਚ ਪੈਰਾਮੈਟਾ ਐਪਿੰਗ ਲਿੰਕ ਸੀਗਾ, ਪੈਰਾਮੈਟਾ ਚੈਟਸਵੁੱਡ ਲਿੰਕ ਸੀਗੇ ਨੋਰਮਲ ਟ੍ਰੇਨ ਦੇ। ਪਰ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਦੋ ਹਜ਼ਾਰ ਅੱਠ ਦੇ ਵਿੱਚ ਸੋਚਿਆ ਕਿ ਨਹੀਂ, ਇੱਕ ਮੈਟਰੋ ਵਾਲਾ ਲਿੰਕ ਹੀ ਬਣਾਇਆ ਜਾਵੇ, ਅਤੇ ਉਹ ਉਹਦੇ ਜਿਹੜਾ ਸੀਗਾ ਉਹਨਾਂ ਨੇ ਨਾਰਥ ਵੈਸਟ ਮੈਟਰੋ ਨੂੰ ਕਿਹਾ ਅਤੇ ਇਹ ਕਹਿ ਤਾ ਵੀ ਚੱਲ ਇਹਨੂੰ ਰਾਊਜ਼ ਹਿੱਲ ਤੋਂ ਜਿਹੜਾ Sydney ਸੀ ਬੀ ਡੀ ਆ, ਜਿੱਦਾਂ ਕਿ ਡਾਊਨਟਾਊਨ ਆ, ਉਹਦੇ ਨਾਲ ਜੋੜਿਆ ਜਾਵੇ ਅਤੇ ਸੈਂਤੀ ਕਿਲੋਮੀਟਰ ਟਰੈਕ ਹੋਊਗਾ ਅਤੇ ਬਾਰਾਂ ਮਿਲੀਅਨ ਇੱਥੇ ਖਰਚਾ ਆਊਗਾ। ਅਤੇ ਇਹਨੂੰ ਵੀਹ ਸੌ ਦਸ ਵਿੱਚ ਸਟਾਰਟ ਕਰਕੇ ਵੀਹ ਸੌ ਸਤਾਰਾਂ ਦੇ ਵਿੱਚ ਫਿਨਿਸ਼ ਕਰਦੇ। ਪਰ ਫਿਰ ਬਾਅਦ 'ਚ ਕੀ ਹੋਇਆ ਕਿ ਅਰਲੀ ਟਵੰਟੀ ਟੈਨ ਦੇ ਵਿੱਚ ਜਿਹੜਾ ਪ੍ਰੀਮੀਅਰ ਸੀਗਾ ਉਹਨੇ ਆਈਡੀਆ ਜਿਹੜਾ ਸੀਗਾ ਇਹਨੂੰ ਮਤਲਬ ਡਿਪੋਜ਼ ਕਰਤਾ, ਕਦੋਂ ਜਾ ਕੇ ਵੀ ਕਿਤੇ ਸ਼ੈਲਫ 'ਤੇ ਰੱਖਤਾ ਵੀ ਨਹੀਂ, ਇਹ ਨਹੀਂ ਕਰਨਾ, ਕਿਉਂਕਿ ਦੋ ਹਜ਼ਾਰ ਨੌ ਵਿੱਚ ਪਹਿਲਾ ਪ੍ਰੀਮੀਅਰ ਚੇਂਜ ਹੋ ਗਿਆ ਸੀ ਅਤੇ ਜਿਹੜਾ ਨਵਾਂ ਪ੍ਰੀਮੀਅਰ ਸੀ ਉਹਨੇ ਕਿਹਾ ਇਹ ਨਹੀਂ। ਅਤੇ ਫਿਰ ਜੇ ਜਿਹੜੀ ਪ੍ਰੀਮੀਅਰ ਕ੍ਰਿਸਟੀਨਾ ਕਨੀਲੀ ਆਈ ਸੀ, ਉਹਨੇ ਕਿਹਾ ਕਿ ਨਹੀਂ, ਬੈਟਰ ਹੈ ਕਿ ਅਸੀਂ ਜਿਹੜਾ ਐਗਜ਼ਿਸਟਿੰਗ ਨੈਟਵਰਕ ਹੈ ਉੱਤੇ ਪੈਸਾ ਖਰਚੀਏ, ਅਤੇ ਉਹਨੇ ਇੱਕ ਸਾਊਥ ਵੈਸਟ ਰੇਲ ਲਿੰਕ ਸੀ ਉਹਦੇ 'ਤੇ ਜ਼ਿਆਦਾ ਕੰਮ ਕੀਤਾ ਕਿ ਉਹਨੂੰ ਐਕਸਟੈਂਡ ਕਰਨ ਬਾਰੇ ਉਹਨੇ ਸੋਚਿਆ ਅਤੇ ਉਹ ਐਕਸਟੈਂਡ ਕੀਤਾ। ਅਤੇ ਫਿਰ ਇੱਥੇ ਨਿਊ ਸਾਊਥ ਵੇਲ ਵਿੱਚ ਦੋ ਹਜ਼ਾਰ ਜਿਹੜਾ ਗਿਆਰਾਂ, ਵੀਹ ਸੌ ਗਿਆਰਾਂ 'ਚ ਗੌਰਮੈਂਟ ਚੇਂਜ ਹੋ ਗਈ ਸੀ। ਲੇਬਰ ਪਾਰਟੀ ਪਹਿਲਾਂ ਸੋਲਾਂ ਸਾਲ ਰਹੀ ਸੀ, ਫਿਰ ਲਿਬਰਲ ਆ ਗਈ ਅਤੇ ਲਿਬਰਲ ਨੇ ਫਿਰ ਵੀਹ ਸੌ ਬਾਰਾਂ 'ਚ ਅਨਾਉਂਸ ਕੀਤਾ ਕਿ ਨਹੀਂ, ਇਹ ਬਣਾਵਾਂਗੇ ਜਿਹੜਾ ਨਾਰਥ ਵੈਸਟ ਲਿੰਕ ਆ, ਅਤੇ ਇਹਨੂੰ ਉੱਥੋਂ ਟੈਲਾਵਾਂਗ ਤੋਂ ਲੈ ਕੇ ਅਤੇ ਇਹਦੇ ਵਿੱਚ ਪਹਿਲੀ ਸਟੇਜ 'ਤੇ ਉਹਨਾਂ ਨੇ ਚੈਟਸਵੁੱਡ ਤੱਕ ਬਣਾਇਆ। ਅਤੇ ਵੀਹ ਸੌ ਚੌਦਾਂ ਵਿੱਚ ਉਹਨਾਂ ਨੇ ਜਿਹੜੀ ਸੀ ਉਹ ਦੁਬਾਰਾ ਅਨਾਉਂਸ ਕੀਤਾ ਕਿ ਨਹੀਂ, ਇਹਨੂੰ ਜਿਹੜਾ ਹੈਗਾ Sydney ਹਾਰਬਰ ਬ੍ਰਿਜ ਦੇ ਥੱਲਿਓਂ ਦੀ ਉੱਥੋਂ ਲੰਘਾ ਕੇ ਅਤੇ ਅਸੀਂ ਇਹਨੂੰ ਸਿਟੀ ਨਾਲ ਜੋੜਾਂਗੇ ਅਤੇ ਅੱਗੋਂ ਇਹਨੂੰ ਬੈਂਕਸਟਾਊਨ ਤੋਂ ਲਾਈਨ ਤੱਕ ਲੈ ਕੇ ਜਾਵਾਂਗੇ, ਕਿ ਸਿਡਨਮ ਤੋਂ ਬੈਂਕਸਟਾਊਨ ਤੱਕ ਜਿਹੜੀ ਉਹ ਐਗਜ਼ਿਸਟਿੰਗ ਲਾਈਨ ਯੂਜ਼ ਕੀਤੀ ਜਾਊਗੀ, ਬਾਕੀ ਨਵੀਂ ਬਣਾਈ ਜਾਊਗੀ। ਅਤੇ ਇਹ ਲਾਈਨ ਫਿਰ ਜਿਹੜੀ ਸੀ ਉਹਨਾਂ ਵੀਹ ਸੌ ਚੌਦਾਂ 'ਚ ਅਨਾਉਂਸ ਕੀਤੀ ਸੀ, ਫਿਰ ਮਈ ਵੀਹ ਸੌ ਉੱਨੀ ਦੇ ਵਿੱਚ ਖੁੱਲ੍ਹੀ, ਅਤੇ ਪਰ ਪਹਿਲੀ ਸਟੇਜ 'ਤੇ ਸਿਰਫ ਇਹ ਜਾਂਦੀ ਸੀ ਟੈਲਾਵਾਂਗ ਤੋਂ ਚੈਟਸਵੁੱਡ ਤੱਕ। ਅਤੇ ਬਾਅਦ ਦੇ ਵਿੱਚ ਇਹਨਾਂ ਨੇ ਉੱਨੀ ਅਗਸਤ ਵੀਹ ਸੌ ਚੌਵੀ ਨੂੰ ਇਹ ਲਾਈਨ ਜਿਹੜੀ ਐਕਸਟੈਂਡ ਕਰਤੀ ਸਿਡਨਮ ਤੱਕ, ਅਤੇ ਹੁਣ ਇਹ ਇਸ ਕਰੰਟਲੀ ਜਿਹੜੀ ਹੈ ਸਿਡਨਮ ਤੱਕ ਜਾ ਰਹੀ ਹੈ, ਅਤੇ ਇਹ ਬਵੰਜਾ ਕਿਲੋਮੀਟਰ ਦਾ ਟਰੈਕ ਹੈ ਟੈਲਾਵਾਂਗ ਤੋਂ ਸਿਡਨਮ ਤੱਕ, ਅਤੇ ਇਹਦੇ 'ਤੇ ਇੱਕੀ ਸਟੇਸ਼ਨ ਆਉਂਦੇ ਆ। ਅਤੇ ਪਰ ਫਿਊਚਰ 'ਚ ਵਿੱਚ ਇਹਨੇ ਵੀਹ ਸੌ ਛੱਬੀ ਵਿੱਚ ਬੈਂਕਸਟਾਊਨ ਤੱਕ ਜਾਣਾ, ਕਿਉਂਕਿ ਬੈਂਕਸਟਾਊਨ ਜਿਹੜੀ ਐਗਜ਼ਿਸਟਿੰਗ ਲਾਈਨ ਸੀ Sydney ਟ੍ਰੇਨ ਦੀ, ਉਹਨੂੰ ਮੈਟਰੋ 'ਚ ਕਨਵਰਟ ਹੋਣ 'ਤੇ ਅਜੇ ਕੰਮ ਚੱਲ ਰਿਹਾ, ਅਤੇ ਉਹ ਜਦੋਂ ਸ਼ੁਰੂ ਹੋਈ ਫਿਰ ਤੁਹਾਨੂੰ ਆਪਾਂ ਉਹਦਾ ਬਾਅਦ 'ਚ ਦੱਸਾਂਗੇ।
ਅਤੇ ਆਓ ਹੁਣ ਆਪਾਂ Sydney Metro ਬਾਰੇ ਗੱਲ ਕਰਦੇ ਹਾਂ ਵੀ ਇਹ ਇੱਕ ਆਟੋਮੈਟਿਕ ਸਿਸਟਮ ਹੈ, ਇਹਦੇ 'ਚ ਕੋਈ ਡਰਾਈਵਰ ਨਹੀਂ, ਕੋਈ ਗਾਰਡ ਨਹੀਂ, ਅਤੇ ਇਹਦੇ 'ਚ ਟਰੈਵਲ ਕਰਦੇ ਹਾਂ ਅਤੇ ਤੁਹਾਨੂੰ ਇਹਦੇ ਡੋਰ ਜਿਹੜੇ ਆਟੋਮੈਟਿਕ ਖੁੱਲ੍ਹਦੇ ਅਤੇ ਆਟੋਮੈਟਿਕ ਬੰਦ ਹੁੰਦੇ ਵਿਖਾਉਂਦੇ ਹਾਂ। ਅਤੇ ਫਰੰਟ ਤੱਕ ਵੀ ਆਪਾਂ ਵੇਖ ਸਕਦੇ ਹਾਂ ਜਿੱਥੇ ਡਰਾਈਵਰ ਨਹੀਂ ਗਾ, ਅਤੇ ਫਰੰਟ ਤੋਂ ਆਪਾਂ ਲਾਈਨ ਵੀ ਚੈੱਕ ਕਰ ਸਕਦੇ ਹਾਂ।
ਇਹ ਹੈਗਾ ਜਿਹੜਾ Sydney ਰੇਲ ਨੈਟਵਰਕ ਮੈਪ, ਤੇ ਇਹ ਇੱਕ ਸਕੀਮੈਟਿਕ ਆ, ਮਤਲਬ ਸਕੇਲ ਅਨੁਸਾਰ ਨਹੀਂ ਗਾ। ਤੇ ਇਹਦੇ ਵਿੱਚ ਜੇ ਆਪਾਂ ਵੇਖੀਏ ਕਲੋਜ਼ ਕਰਕੇ ਇੱਥੋਂ, ਤੇ ਆਹ ਆਉਂਦਾ ਟੈਲਾਵੋਂਗ, ਤੇ ਟੈਲਾਵੋਂਗ ਤੋਂ ਮੈਟਰੋ ਜਾ ਰਹੀ ਹੈ ਤੇ ਆਹ ਅੱਗੇ ਦੀ ਲਾਈਨ ਸਾਰੀ ਆਈ ਜਾਂਦੀ ਹੈ, ਤੇ ਇਹਨੇ ਜਾਣਾ ਇੱਥੋਂ ਸਿਟੀ ਵਿੱਚ ਦੀ ਹੋ ਕੇ ਤੇ ਇੱਧਰ ਉਹ ਜਿੱਦਾਂ ਆਪਾਂ ਮੈਪ 'ਤੇ ਵੇਖ ਲਿਆ ਬੈਂਕਸਟਾਊਨ, ਤੇ ਬੈਂਕਸਟਾਊਨ ਤੱਕ ਜਾਣੀ ਹੈ ਸਾਰੀ ਇਹ ਜਿਹੜੀ ਇਹ ਮੈਟਰੋ ਲਾਈਨ ਹੈ। ਤੇ ਦੂਜੀਆਂ ਲਾਈਨਾਂ ਜਿੱਦਾਂ ਆਪਾਂ ਪਹਿਲਾਂ ਕਿਹਾ, ਇੱਕ ਬਣ ਰਹੀ ਹੈ ਪੈਰਾਮੈਟਾ ਤੋਂ ਸਿਟੀ, ਤੇ ਇੱਕ ਨਵੀਂ ਏਅਰਪੋਰਟ ਬਣੀ ਹੋਈ ਹੈ ਬੈਜਰੀ ਕ੍ਰੀਕ, ਤੇ ਉੱਥੋਂ ਸੇਂਟ ਮੈਰੀ, ਉਹ ਏਅਰਪੋਰਟ ਅਜੇ ਅਗਲੇ ਸਾਲ ਚੱਲਣੀ ਆ, ਤੇ ਉਹ ਮੈਟਰੋ ਵੀ ਉਦੋਂ ਤਿਆਰ ਹੋਏਗੀ। ਤੇ ਪੁਰਾਣਾ ਜਿੱਦਾਂ ਉੱਦਾਂ ਹੈਗਾ ਟ੍ਰੇਨ ਵਾਲਾ ਨੈਟਵਰਕ, ਤੇ ਇਹ ਵਿੱਚ ਹੁਣ ਨਵਾਂ ਇੰਟਰੋਡਿਊਸ ਹੋ ਰਿਹਾ ਮੈਟਰੋ ਵਾਲਾ Sydney ਵਿੱਚ।
This stop is Bella Vista. Doors will open on the right.
ਆਹ ਲਾਈਨ 'ਤੇ ਸਾਰੇ Station ਲੱਗੇ ਹੋਏ ਆ, ਜਿਹੜੇ ਜਿਹੜੇ ਅੱਗੇ ਸਟੇਸ਼ਨ ਆਈ ਜਾਂਦੇ ਜਿੱਦਾਂ, ਤੇ ਪੂਰਾ ਐਂਡ ਤੱਕ ਜਿੱਥੇ ਇਹਨੇ ਜਾਣਾ। ਤੇ ਜਿਹੜੇ ਆਪਾਂ ਨੂੰ ਲਾਸਟ ਆ ਰੈੱਡ ਸ਼ੋ ਹੋ ਰਿਹਾ, ਇਹ ਅਜੇ ਲਾਈਨ ਖੁੱਲ੍ਹੀ ਨਹੀਂ, ਇਹ ਲਾਈਨ ਖੁੱਲ੍ਹਣੀ ਅਜੇ। ਇਹਦੀ ਮੈਟਰੋ ਦੀ ਇਹੋ ਹੀ ਖਾਸੀਅਤ ਆ ਕਿ ਇਹਦੇ ਵਿੱਚ ਡਰਾਈਵਰ ਨਹੀਂ ਹੈਗਾ, ਇਹਨੂੰ Driverless ਵੀ ਕਹਿੰਦੇ ਆ।
This stop is Bella Vista.
ਇਹ ਬਿਨਾਂ ਡਰਾਈਵਰ ਤੋਂ ਚੱਲ ਰਹੀ ਹੈ ਤੇ ਨਾ ਹੀ ਇਹਦੇ ਵਿੱਚ ਕੋਈ ਬੰਦਾ ਪਿੱਛੇ ਆ। ਆਟੋਮੈਟਿਕ ਹੀ ਰੁਕਦੀ ਆ ਤੇ ਆਟੋਮੈਟਿਕ ਹੀ ਇਹਦੇ ਜਿਹੜੇ ਡੋਰ ਖੁੱਲ੍ਹਦੇ ਆ ਤੇ ਫਿਰ ਆਪੇ ਆਟੋਮੈਟਿਕ ਚੱਲ ਪੈਂਦੀ ਆ।
ਆਹ ਹੁਣ ਮੈਂ ਜਿੱਦਾਂ ਫਰੰਟ 'ਤੇ ਆ ਗਿਆ ਅਤੇ ਟਨਲ ਆ, ਅਤੇ ਇਸ ਕਰਕੇ ਬਹੁਤਾ ਸਾਫ਼ ਨਹੀਂ ਦਿਖਦਾ ਇਹ 'ਚੋਂ, ਅਤੇ ਡਰਾਈਵਰ ਨਾ ਹੋਣ ਕਰਕੇ ਅਤੇ ਟਨਲ ਦੇ ਵਿੱਚ ਆਪਾਂ ਕੈਮਰਾ ਫੋਕਸ ਕਰ ਸਕਦੇ ਹਾਂ। ਅਤੇ ਇਹ ਜਦੋਂ ਟੈਲਾਵੋਂਗ ਤੋਂ ਚੱਲਦੀ ਹੈ ਅਤੇ ਸਿਡਨਮ ਤੱਕ ਜਾਂਦੀ ਹੈ ਹੁਣ ਕਰੰਟਲੀ, ਅਤੇ ਇਹਦੇ ਵਿੱਚ ਜਿਹੜੇ ਆ ਟੈਲਾਵੋਂਗ, ਰਾਊਜ਼ ਹਿੱਲ, ਕੈਲੀਵਿਲ ਇਹ ਸਟੇਸ਼ਨ ਉੱਤੇ ਆ, ਅਤੇ ਬੈਲਾ ਵਿਸਟਾ ਵੀ ਅੱਗੋਂ ਅੱਧਾ ਕੁ ਉੱਤੇ ਅੱਧਾ ਕੁ ਥੱਲੇ ਆ ਜਾਂਦਾ। ਫਿਰ ਇਹ ਅੰਡਰਗਰਾਊਂਡ ਹੋ ਜਾਂਦੀ ਹੈ ਸਾਰੀ, ਅਤੇ ਜਾ ਕੇ ਚੈਰੀ ਬਰੂਕ ਅੱਗੇ ਸਟੇਸ਼ਨ ਥੋੜ੍ਹਾ ਜਿਹਾ ਉੱਪਰ ਆਉਂਦਾ, ਅਤੇ ਉਦੋਂ ਬਾਅਦ 'ਚ ਫਿਰ ਇਹ ਅੰਡਰਗਰਾਊਂਡ ਹੀ ਜਾਂਦੀ ਹੈ। ਪਰ ਐਪਿੰਗ ਸਟੇਸ਼ਨ ਜਿਹੜਾ ਕਿ ਗਰਾਊਂਡ 'ਤੇ ਆ, ਉੱਥੋਂ ਫਿਰ ਇਹ ਅੰਡਰਗਰਾਊਂਡ ਜਾਂਦੀ ਹੈ ਸਿਟੀ ਦੇ ਵਿੱਚ ਦੀ ਹੁੰਦੀ ਹੋਈ ਸਿਡਨਮ ਤੱਕ, ਅਤੇ ਸਿਡਨਮ ਫਿਰ ਅਬਵ ਗਰਾਊਂਡ ਸਟੇਸ਼ਨ ਹੈ, ਮਤਲਬ ਉੱਤੇ ਆ ਧਰਤੀ ਦੇ। ਉਦੋਂ ਬਾਅਦ ਜਿਹੜੀ ਅਗਲੀ ਲਾਈਨ ਹੈ ਬੈਂਕਸਟਾਊਨ ਤੱਕ, ਉਹ ਸਾਰੇ ਸਟੇਸ਼ਨ ਧਰਤੀ ਦੇ ਉੱਤੇ ਆਉਣੇ ਆ, ਕਿਉਂਕਿ ਉਹ ਹੈਗੇ ਆ ਐਗਜ਼ਿਸਟਿੰਗ ਜਿਹੜੀ ਲਾਈਨ ਸੀ Sydney ਟ੍ਰੇਨ ਦੀ, ਉਹਨੂੰ ਕਨਵਰਟ ਕਰਤਾ ਇਹਨਾਂ ਨੇ ਮੈਟਰੋ ਦੇ ਵਿੱਚ। ਅਤੇ ਇਸ ਕਰਕੇ ਮਤਲਬ ਟੈਲਾਵੋਂਗ ਤੋਂ ਬੈਲਾ ਵਿਸਟਾ ਤੱਕ ਅਬਵ ਗਰਾਊਂਡ, ਫਿਰ ਇਹ ਅੰਡਰਗਰਾਊਂਡ, ਐਪਿੰਗ ਫਿਰ ਅਬਵ ਗਰਾਊਂਡ ਅਤੇ ਫਿਰ ਅੰਡਰਗਰਾਊਂਡ, ਸਿਡਨਮ ਤੋਂ ਲੈ ਕੇ ਅਗਾਂਹ ਫਿਰ ਜਿਹੜੇ ਸਟੇਸ਼ਨ ਆ ਉਹ ਅਬਵ ਗਰਾਊਂਡ ਹੀ ਆਉਣੇ ਆ ਇੱਥੇ।
ਤੇ ਆਹ ਜਦੋਂ ਤੁਸੀਂ ਇੱਥੇ ਸਫ਼ਰ ਕਰ ਰਹੇ ਹੁੰਦੇ, ਅੰਦਰ ਇਹਦੇ ਸਟੇਸ਼ਨ ਆਈ ਜਾਂਦੇ ਆ ਸਾਰੇ, ਤੇ ਜਿਹੜੇ ਸਟੇਸ਼ਨ ਤੱਕ ਜਾਣੀ ਆ ਉਹ ਐਂਡ 'ਤੇ ਸਟੇਸ਼ਨ ਹੁੰਦਾ, ਤੇ ਜਿਹੜੀ ਲਾਈਨ ਗ੍ਰੀਨ ਹੋਈ ਜਾਂਦੀ ਹੈ ਜਿੱਦਾਂ, ਉਹ ਸਟੇਸ਼ਨ ਸਾਰੇ ਪਿੱਛੇ ਲੰਘ ਗਏ ਆ, ਤੇ ਇੱਥੋਂ ਇਹ ਇੰਡੀਕੇਸ਼ਨ ਹੁੰਦੀ ਹੈ ਵੀ ਅਗਲਾ ਸਟੇਸ਼ਨ ਤੁਹਾਡਾ ਆ ਰਿਹਾ। ਪਰ ਇਹ ਹਰੇਕ ਸਟੇਸ਼ਨ ਦੇ ਅਨਾਉਂਸ ਵੀ ਕਰਦੀ ਆ ਕਿ ਜਿਹੜਾ ਨੈਕਸਟ ਸਟੇਸ਼ਨ ਕਿਹੜਾ ਆ ਰਿਹਾ, ਤਾਂ ਕਿ ਤੁਸੀਂ ਤਿਆਰ ਹੋ ਜਾਓ ਤੇ ਉੱਥੇ ਉਤਰ ਜਾਓ, ਕਿਉਂਕਿ ਆਟੋਮੈਟਿਕ ਸਿਸਟਮ ਹੈ ਸਾਰਾ।
This stop is Epping.
ਇਹ ਹੁਣ ਅਸੀਂ ਉੱਥੋਂ ਚੱਲ ਕੇ ਰਾਊਜ਼ ਹਿੱਲ ਤੋਂ ਤੇ ਚੈਟਸਵੁੱਡ ਪਹੁੰਚ ਗਏ ਹਾਂ, ਤੇ ਚੈਟਸਵੁੱਡ ਅਬਵ ਗਰਾਊਂਡ ਸਟੇਸ਼ਨ ਹੈ, ਇੱਥੇ ਹੀ ਹੁਣ ਚੇਂਜ ਕਰਾਂਗੇ। ਇਹ ਮੈਟਰੋ ਅੱਗੇ ਚਲੀ ਗਈ ਹੈ ਤੇ ਅਸੀਂ ਹੁਣ ਜਾਵਾਂਗੇ ਇੱਥੋਂ Sydney ਟ੍ਰੇਨ 'ਤੇ। ਅਸੀਂ ਸਿਟੀ ਜਾਣਾ, ਉਹ ਵੀ ਸਿਟੀ ਜਾਂਦੀ ਸੀ, ਪਰ ਅਸੀਂ ਇੱਧਰ ਕਿਉਂਕਿ ਜਾਣਾ ਸੀਗਾ ਮਿਲਸਨਸ ਪੁਆਇੰਟ ਵੱਲ।
ਇਹ ਹੈਗਾ ਜੀ ਇੰਡੀਕੇਟਰ ਬੋਰਡ। ਜਿੱਦਾਂ ਆਪਾਂ ਉਤਰੇ ਇੱਥੋਂ Sydney ਨੂੰ ਜਾਣਾ ਸੀ ਇਹਨੇ, ਇਹ ਤੇ ਸਾਰੇ ਸਟਾਪ ਆ ਰਹੇ ਆ। ਇੱਦਾਂ ਸਟੇਸ਼ਨ ਤੇ ਇੰਡੀਕੇਟਰ ਬੋਰਡ ਲੱਗੇ ਹੁੰਦੇ ਆ Sydney ਵਿੱਚ। ਤੇ ਉੱਧਰੋਂ ਦੂਜੀ ਮੈਟਰੋ ਆ ਗਈ ਆ ਉਹ ਦੂਜੀ ਲਾਈਨ ਤੇ। ਇਹ ਸਿਡਨਮ ਤੋਂ ਆਈ ਆ ਤੇ ਜਿੱਧਰੋਂ ਅਸੀਂ ਆਏ ਆ ਟੈਲਾਵੋਂਗ ਨੂੰ, ਇਹ ਉਧਰ ਨੂੰ ਜਾਊਗੀ।
ਤੇ ਇਹ ਆਪਾਂ ਹੁਣ ਗੱਲ ਕਰ ਰਹੇ ਸੀ Sydney Metro ਬਾਰੇ, ਤੇ ਇਹਦੇ ਹੈਗੇ ਆ ਜਿਹਦਾ Australia ਦੇ ਵਿੱਚ ਕਹ ਲਓ ਸਟੇਟ ਜਿਹੜੀ ਆ New South Wales, ਤੇ ਉਹਦੇ ਵਿੱਚ ਡਿਪਾਰਟਮੈਂਟ ਟਰਾਂਸਪੋਰਟ, ਤੇ ਉਹਦੇ ਪਬਲਿਕ ਟਰਾਂਸਪੋਰਟ ਦੇ ਜਿਹੜੇ ਹੈਗੇ ਆ ਵੱਖ-ਵੱਖ ਸਾਧਨ ਸੀਗੇ। ਆਪਾਂ ਸ਼ੁਰੂ 'ਚ ਕਿਹਾ ਸੀਗਾ ਵੀ SydneyTrains, Sydney Metro, Sydney buses, Sydney ferries ਤੇ ਲਾਈਟ ਰੇਲ। ਲਾਈਟ ਰੇਲ ਵੀ ਹੈਗੀ, ਉਹ ਸੜਕ 'ਤੇ ਚੱਲਦੀ ਹੈ, ਜਿੱਦਾਂ ਉਹ ਚੱਲਦੀ ਟਰੈਕ 'ਤੇ ਆ ਤੇ ਪਰ ਚੱਲਦੀ ਸੜਕ 'ਤੇ ਆ, ਉਹਨੂੰ ਲਾਈਟ ਰੇਲ ਕਹਿੰਦੇ ਆ। ਤੇ ਆਪਾਂ ਅੱਜ ਦੇ ਵਲੋਗ ਵਿੱਚ ਸਿਰਫ ਜਾਣਕਾਰੀ ਤੁਹਾਨੂੰ ਦਿੱਤੀ ਆ Sydney Metro ਬਾਰੇ। ਇਹ ਵੈਸੇ ਵੀ ਯੰਗੈਸਟ ਆ, ਜਦੋਂ ਆਪਾਂ ਸ਼ੁਰੂ 'ਚ ਕਿਹਾ ਸੀ ਅਸੀਂ ਅਸੀਂ ਕਿ ਦੋ ਹਜ਼ਾਰ ਇੱਕ 'ਚ ਇਹਦੀ ਪਲੈਨਿੰਗ ਆਈ, ਫਿਰ ਕਰਦਿਆਂ ਕਰਾਉਂਦਿਆਂ ਦੋ ਹਜ਼ਾਰ ਬਾਰਾਂ 'ਚ ਜਿਹੜੀ ਗੌਰਮੈਂਟ ਆਈ ਉਹਨੇ ਅਨਾਉਂਸ ਕੀਤਾ, ਅਤੇ ਉਹਨਾਂ ਨੇ ਦੋ ਹਜ਼ਾਰ ਚੌਦਾਂ 'ਚ ਬਣਾਉਣੀ ਸ਼ੁਰੂ ਕੀਤੀ, ਅਤੇ ਉੱਨੀ ਦੇ ਵਿੱਚ ਇਹ ਪਹਿਲੀ ਸਟੇਜ 'ਤੇ ਆਈ ਸੀ, ਚੌਵੀ ਵਿੱਚ ਦੂਜੀ ਸਟੇਜ ਆਈ ਸੀ, ਅਤੇ ਛੱਬੀ ਵਿੱਚ ਇਹਦੀ ਤੀਜੀ ਸਟੇਜ ਆਉਣੀ ਆ ਬੈਂਕਸਟਾਊਨ ਵਾਲੀ। ਅਤੇ ਇਸੇ ਤਰ੍ਹਾਂ ਦੋ ਹੋਰ Sydney Metro ਵੀ ਬਣ ਰਹੀਆਂ। ਇੱਕ ਬਣ ਰਹੀ ਆ ਵੈਸਟਮੀਡ ਤੋਂ ਸਿਟੀ ਨੂੰ, ਉਹ ਪੈਰਾਮੈਟਾ ਓਲੰਪਿਕ ਪਾਰਕ ਥਾਣੀ ਜਾਊਗੀ ਹੰਟਰ ਸਟਰੀਟ ਸਟੇਸ਼ਨ ਤੱਕ, ਅਤੇ ਇੱਕ Sydney Metro ਹੋਰ ਨਵੀਂ ਬਣ ਰਹੀ ਹੈ, ਇੱਕ ਨਵੀਂ ਏਅਰਪੋਰਟ ਬਣ ਰਹੀ ਹੈ Sydney ਦੇ ਵਿੱਚ ਜਿਹੜੀ, ਉਹ ਸੇਂਟ ਮੈਰੀ ਆਊਗੀ ਅਜੇ। ਅਤੇ ਅਜੇ ਫਿਲਹਾਲ ਇਹ ਤਿੰਨ ਆ, ਪਰ ਫਿਊਚਰ ਦੇ ਵਿੱਚ ਇਹਨਾਂ ਨੂੰ ਐਕਸਟੈਂਡ ਕਰਨਗੇ Sydney Metro ਨੂੰ, ਕਿਉਂਕਿ Sydney ਟ੍ਰੇਨ ਅਤੇ Sydney Metro ਦਾ ਡਿਫਰੈਂਸ ਇਹੋ ਹੀ ਆ ਕਿ Sydney train double deck train ਹੈ, ਕਪੈਸਿਟੀ ਜ਼ਿਆਦਾ ਅਤੇ ਡਰਾਈਵਰ ਆਪਰੇਟ ਕਰਦਾ। ਜਿਹੜੀ Sydney Metro ਹੈ ਸਿੰਗਲ ਡੈਕ ਆ, ਅਤੇ ਇਹਨਾਂ ਦੀ ਜਿਹੜੀ ਹੈਗੀ ਆ ਕਪੈਸਿਟੀ ਘੱਟ ਹੁੰਦੀ ਆ ਕੰਪੈਰੀਟਿਵਲੀ ਉਹਦੇ ਨਾਲੋਂ, ਅਤੇ ਇਹ ਆਟੋਮੈਟਿਕ ਆ, ਇਹਨਾਂ ਵਿੱਚ ਕੋਈ ਦੂਜਾ ਨਹੀਂ ਹੁੰਦਾ ਗਾਰਡ ਜਾਂ ਦੂਰ ਡਰਾਈਵਰ। ਅਤੇ ਅੱਜ ਇਸ ਦੇ ਵਲੋਗ ਦੇ ਵਿੱਚ ਆਪਾਂ ਸਿਰਫ Sydney ਜਿਹੜੀ ਮੈਟਰੋ ਆ ਇਹਦੇ ਬਾਰੇ ਗੱਲ ਕੀਤੀ ਆਪਾਂ। ਪਰ ਜਿਹੜੀ ਤੁਹਾਨੂੰ ਇਹਦੇ ਵਿੱਚ ਮੈਂ ਹੁਣ ਜਿੱਦਾਂ ਵਿਖਾਏ ਆ ਬਹੁਤੇ ਵੀਡੀਓ ਜਾਂ ਦੂਜੇ ਵਲੋਗ ਸਾਰੇ, ਉਹ ਹੈਗਾ ਸੀਗਾ ਵੀ ਇਹਦਾ ਵਿੱਚ ਹੈਗਾ ਸਿੰਗਲ ਡੈਕ ਕਰਕੇ ਅਤੇ ਖਾਲੀ ਸੀ ਟ੍ਰੇਨ, ਕਿਉਂਕਿ ਅਸੀਂ ਆਫ ਪੀਕ 'ਚ ਟਰੈਵਲ ਕੀਤੀ ਹੈ। Sydney ਦੇ ਵਿੱਚ ਇਹ ਵੀ ਡਿਫਰੈਂਸ ਹੈ ਕਿ ਜੇ ਤੁਸੀਂ ਸਵੇਰੇ ਪੀਕ ਟਾਈਮ 'ਚ ਟਰੈਵਲ ਕਰਦੇ ਆ ਛੇ ਤੋਂ ਨੌ ਅਤੇ ਸ਼ਾਮ ਨੂੰ ਤਿੰਨ ਤੋਂ ਛੇ, ਅਤੇ ਤੁਹਾਨੂੰ ਕਈ ਵਾਰੀ ਸੀਟ ਵੀ ਨਹੀਂ ਮਿਲਦੀ, ਫੁੱਲੀ ਟ੍ਰੇਨ ਪੈਕ ਹੁੰਦੀ ਹੈ ਅਤੇ ਖਲੋਣ ਨੂੰ ਜਗ੍ਹਾ ਵੀ ਨਹੀਂ ਮਿਲਦੀ। ਪਰ ਜੇ ਤੁਸੀਂ ਬਾਕੀ ਟਾਈਮ 'ਚ ਟਰੈਵਲ ਕਰਦੇ ਆ ਛੇ ਵਜੇ ਤੋਂ ਪਹਿਲੋਂ ਨੌ ਤੋਂ ਤਿੰਨ ਵਜੇ ਤੱਕ ਅਤੇ ਸ਼ਾਮ ਨੂੰ ਛੇ ਵਜੇ ਤੋਂ ਬਾਅਦ 'ਚ, ਅਤੇ ਫਿਰ ਜਿਹੜੀ ਆ ਉਹ ਆਮ ਤੌਰ 'ਤੇ ਟ੍ਰੇਨਾਂ ਜਿਹੜੀਆਂ ਉਹ ਹਾਫ ਫੁੱਲ ਹੀ ਹੁੰਦੀਆਂ ਜਾਂ ਕਈ ਵਾਰੀ ਉਹ ਤੋਂ ਵੀ ਘੱਟ ਹੁੰਦੀਆਂ, ਅਤੇ ਉਹਦੇ ਵਿੱਚ ਜਿਹੜੀ ਕਪੈਸਿਟੀ ਉਹ ਜ਼ਿਆਦਾ ਹੁੰਦੀ ਹੈ। ਅਤੇ ਇਹ ਚਲੋ ਆਪਣਾ ਵਲੋਗ ਸੀਗਾ ਸਾਰਾ Sydney Metro ਬਾਰੇ। ਅਤੇ ਹੁਣ ਆਪਾਂ ਅਗਲੇ ਵਲੋਗ ਵਿੱਚ ਤੁਹਾਨੂੰ ਕੋਈ ਹੋਰ ਟਰਾਂਸਪੋਰਟ ਦਾ ਜਿਹੜਾ ਪਬਲਿਕ ਟਰਾਂਸਪੋਰਟ ਸਾਧਨ ਵਿਖਾਵਾਂਗੇ। ਅਤੇ ਇਹ ਵਲੋਗ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਜੁੜੇ ਰਹੋ। ਮਿਲਦੇ ਹਾਂ ਆਪਾਂ ਫਿਰ ਹੁਣ ਅਗਲੇ ਵਲੋਗ ਦੇ ਵਿੱਚ। Thank you.